ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਜੀ ਵੱਡਾ ਘੱਲੂਘਾਰਾ, ਕਿ ਸਿੱਖ ਕੌਮ ਦੀ ਜਿਹੜੀ ਨਸਲਕੁਸ਼ੀ ਦੇ ਲਈ ਸਮੇਂ ਦੀਆਂ ਹਕੂਮਤਾਂ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਸਿੱਖਾਂ ਦੀ ਸ਼ਕਤੀ ਨੂੰ ਵੀ ਕੁਚਲਣ ਦਾ ਯਤਨ ਕੀਤਾ ਔਰ ਸਿੱਖ ਕੌਮ ਦਾ ਵੱਧ ਤੋਂ ਵੱਧ ਜਿਹੜਾ ਨੁਕਸਾਨ ਕਰਨ ਦਾ ਉਹ ਯਤਨ ਕੀਤਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਤਾਂ ਕਿ ਮੈਂ ਹੋਰ ਉਤਸ਼ਾਹ ਦੇ ਨਾਲ ਪੰਜਾਬ ਦੇ ਇਤਿਹਾਸ ਤੇ ਪੁਰਾਤਨ ਪੰਜਾਬ ਜੋ ਸੀ ਉਹਦੇ ਉੱਪਰ ਵੀਡੀਓ ਬਣਾਉਂਦਾ ਰਹਾਂ। ਵੱਡਾ ਘੱਲੂਘਾਰਾ ਜੋ ਉਸ ਵੇਲੇ ਪੰਜਾਬ ਦੇ ਵਿੱਚ ਵਾਪਰਿਆ, ਇਹ ਅਹਿਮਦ ਸ਼ਾਹ ਅਬਦਾਲੀ ਦਾ ਛੇਵਾਂ ਹਮਲਾ ਸੀ ਪੰਜਾਬ ਦੇ ਉੱਪਰ। ਇਸ ਤੋਂ ਪਹਿਲਾਂ ਉਹ ਹਿੰਦੁਸਤਾਨ ਦੇ ਉੱਪਰ ਪੰਜ ਹਮਲੇ ਕਰ ਚੁੱਕਿਆ ਸੀ। ਜਦੋਂ ਉਹ ਹਮਲਾ ਕਰਕੇ ਇੱਥੋਂ ਦਾ ਸਾਜ਼ੋ ਸਮਾਨ, ਧਨ ਦੌਲਤ ਲੁੱਟ ਕੇ ਵਾਪਸ ਪੰਜਾਬ ਦੇ ਵਿੱਚੋਂ ਅਫਗਾਨਿਸਤਾਨ ਨੂੰ ਜਾਂਦਾ ਸੀ, ਪੰਜਾਬ ਦੇ ਵਿੱਚੋਂ ਲੰਘਦਿਆਂ ਜਿਹੜੇ ਸਿੱਖ ਸਨ, ਉਹ ਗੁਰੀਲਾ ਯੁੱਧ ਨੀਤੀ ਨੂੰ ਅਖਤਿਆਰ ਕਰਦੇ ਹੋਏ ਉਹਦੇ ਬਹੁਤ ਸਾਰਾ ਜਿਹੜਾ ਸਾਜ਼ੋ ਸਮਾਨ ਸੀ, ਉਸ ਨੂੰ ਵੀ ਲੁੱਟ ਲੈਂਦੇ ਸਨ ਔਰ ਉਹ ਜੋ ਗੁਲਾਮ ਬਣਾ ਕੇ ਇਸਤਰੀਆਂ, ਬੱਚੇ ਲਿਜਾ ਰਿਹਾ ਹੁੰਦਾ ਸੀ, ਉਹਨਾਂ ਨੂੰ ਵੀ ਛੁਡਵਾ ਲੈਂਦੇ ਸਨ। ਇਸੇ ਤਰੀਕੇ ਨਾਲ ਪੰਜਵੇਂ ਹਮਲੇ ਤੋਂ ਬਾਅਦ ਜਦੋਂ ਉਹ ਵਾਪਸ ਜਾ ਰਿਹਾ ਸੀ, ਸਿੰਘਾਂ ਨੇ ਫਿਰ ਉਸੇ ਛਾਪਾਮਾਰੀ ਨੀਤੀ ਜਿਹੜੀ ਸੀ ਅਪਣਾ ਕੇ ਉਹਦਾ ਨੁਕਸਾਨ ਕੀਤਾ ਸੀ। ਅਹਿਮਦ ਸ਼ਾਹ ਅਬਦਾਲੀ ਜਦੋਂ ਅਫਗਾਨਿਸਤਾਨ ਚਲਾ ਗਿਆ ਪੰਜਵੇਂ ਹਮਲੇ ਤੋਂ ਬਾਅਦ, ਤਾਂ ਉਸ ਤੋਂ ਬਾਅਦ ਫਿਰ ਸਿੱਖਾਂ ਨੇ ਬੜੀ ਤੇਜ਼ੀ ਨਾਲ ਜਿਹੜਾ ਸੀ ਆਪਣੀ ਸ਼ਕਤੀ ਨੂੰ ਸੰਗਠਿਤ ਕਰਨਾ ਸ਼ੁਰੂ ਕੀਤਾ। ਉਸ ਵੇਲੇ ਜਿਹੜਾ ਲਾਹੌਰ ਦਾ ਉਹ ਸੂਬੇਦਾਰ ਨਿਯੁਕਤ ਕਰਕੇ ਗਿਆ ਸੀ, ਪੰਜਾਬ ਦਾ ਸੂਬੇਦਾਰ, ਉਹ ਉਬੇਦ ਖਾਨ ਨੂੰ ਕਰਕੇ ਗਿਆ ਸੀ। ਸਿੰਘਾਂ ਨੇ ਸਭ ਤੋਂ ਪਹਿਲਾਂ ਜਿਹੜਾ ਸਿਆਲਕੋਟ ਸੀ, ਉੱਥੋਂ ਦਾ ਜਿਹੜਾ ਫੌਜਦਾਰ ਸੀ ਖਵਾਜਾ ਮਿਰਜ਼ਾ ਖਾਂ, ਉਸ ਦਾ ਕਤਲ ਕੀਤਾ ਔਰ ਉੱਥੋਂ ਜਿਹੜਾ ਸੀ ਆਪਣੀ ਸ਼ਕਤੀ ਨੂੰ ਸੰਗਠਿਤ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਹੌਲੀ ਹੌਲੀ ਜਲੰਧਰ, ਦੁਆਬ ਜਿਹੜੇ ਦੋ ਪਠਾਨ ਸਰਦਾਰ ਸਨ, ਉਹਨਾਂ ਨੂੰ ਹਰਾਇਆ। ਫਿਰ ਇਸ ਤੋਂ ਬਾਅਦ ਆਪਣੀ ਸਥਿਤੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਸਿੱਖਾਂ ਨੇ ਸਰਹੰਦ ਤੇ ਜਿਹੜਾ ਮਲੇਰਕੋਟਲਾ ਸੀ, ਉਹਦੇ ਇਲਾਕਿਆਂ ਦੇ ਵਿੱਚ ਵੀ ਕਬਜ਼ਾ ਕਰਨਾ ਸ਼ੁਰੂ ਕੀਤਾ। ਗੁੱਜਰਾਂਵਾਲਾ ਦਾ ਕਿਲ੍ਹਾ ਸਿੱਖ ਇਤਿਹਾਸ ਦੇ ਵਿੱਚ ਕਾਫੀ ਅਹਿਮ ਸੀ, ਜਿਹਦੇ ਉੱਪਰ ਸਿੱਖਾਂ ਨੇ ਤੇ ਬੜੀ ਤੇਜ਼ੀ ਨਾਲ ਕਬਜ਼ਾ ਕੀਤਾ ਔਰ ਹੋਰ ਵੀ ਜਿਹੜੇ ਨਵੇਂ ਕਿਲ੍ਹੇ ਸੀ, ਉਹਨਾਂ ਦੀ ਉਸਾਰੀ ਸ਼ੁਰੂ ਕਰ ਦਿੱਤੀ ਵੱਖ-ਵੱਖ ਇਲਾਕਿਆਂ ਦੇ ਵਿੱਚ। ਔਰ ਸਿੱਖਾਂ ਨੇ ਕਲਾਨੌਰ, ਬਟਾਲਾ, ਹਰਗੋਬਿੰਦਪੁਰ, ਅੰਮ੍ਰਿਤਸਰ ਅਤੇ ਲਾਹੌਰ ਦੇ ਆਲੇ ਦੁਆਲੇ ਦੇ ਖੇਤਰ ਜਿਹੜੇ ਸੀ, ਉਹਨਾਂ 'ਤੇ ਆਪਣਾ ਅਧਿਕਾਰ ਜਮਾ ਲਿਆ ਸੀ, ਅਧਿਕਾਰ ਕਬਜ਼ਾ ਕਰ ਲਿਆ ਸੀ। ਸਿੱਖਾਂ ਦੀ ਵੱਧਦੀ ਹੋਈ ਸ਼ਕਤੀ ਨੂੰ ਕੁਚਲਣ ਦੇ ਲਈ ਜਿਹੜਾ ਪੰਜਾਬ ਦਾ ਉਸ ਵੇਲੇ ਸੂਬੇਦਾਰ ਸੀ, ਖਵਾਜਾ ਉਬੇਦ ਖਾਂ ਨੇ 10,000 ਸੈਨਿਕਾਂ ਦੇ ਨਾਲ ਜਿਹੜਾ ਸੀ ਉਹ ਗੁਜਰਾਂਵਾਲਾ ਜਿਹੜਾ ਕਿਲ੍ਹਾ ਸੀ, ਜਿੱਥੇ ਸਿੱਖਾਂ ਦੀ ਸ਼ਕਤੀ ਸੰਗਠਿਤ ਕੀਤੀ ਹੋਈ ਸੀ, ਕਹਿਣ ਦਾ ਭਾਵ ਕਿ ਉਸ ਵੇਲੇ ਸਿੱਖ ਸੀ ਉਹ ਗੁਜਰਾਂਵਾਲੇ ਕਿਲ੍ਹੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੌਜ ਤੇ ਹਥਿਆਰ ਉਹਨਾਂ ਨੇ ਰੱਖੇ ਹੋਏ ਸਨ। ਉਸਨੇ ਉਹ ਕਿਲ੍ਹਾ ਜਿਹੜਾ ਸੀ ਉਹ ਘੇਰ ਲਿਆ। ਤਾਂ ਉੱਥੇ ਜੱਸਾ ਸਿੰਘ ਆਹਲੂਵਾਲੀਆ ਦੀ ਜਿਹੜੀ ਅਗਵਾਈ ਦੇ ਵਿੱਚ ਸਿੱਖਾਂ ਨੇ ਉਬੇਦ ਖਾਨ ਦੀ ਜਿਹੜੀ ਫੌਜ ਸੀ, ਉਸ ਦਾ ਬੜਾ ਬਹਾਦਰੀ ਦੇ ਨਾਲ ਟਾਕਰਾ ਕੀਤਾ ਔਰ ਉਸ ਨੂੰ ਹਰਾਇਆ ਹੀ ਨਹੀਂ, ਬਲਕਿ ਉਹਦਾ ਜਿਹੜਾ ਖਜ਼ਾਨਾ ਸੀ ਉਹ ਵੀ ਉਹ ਲੁੱਟ ਲਿਆ। ਇਸ ਮਹੱਤਵਪੂਰਨ ਜਿੱਤ ਤੋਂ ਬਾਅਦ ਜਿਹੜਾ ਖਾਲਸੇ ਨੇ ਜਿਹੜੇ ਜੱਸਾ ਸਿੰਘ ਆਹਲੂਵਾਲੀਆ ਸਨ, ਉਹਨਾਂ ਨੂੰ ਜਿਹੜਾ ਸੁਲਤਾਨ ਉਲ ਕੌਮ ਦੀ ਜਿਹੜੀ ਪਦਵੀ ਸੀ, ਉਸ ਉਪਾਧੀ ਨਾਲ ਵੀ ਸਨਮਾਨਿਤ ਕੀਤਾ। ਔਰ ਉਬੇਦ ਖਾਨ ਨੂੰ ਹਰਾਉਣ ਤੋਂ ਬਾਅਦ ਸਿੱਖਾਂ ਨੇ ਜਿਹੜਾ ਲਾਹੌਰ ਦੇ ਉੱਪਰ ਉਹ ਕਬਜ਼ਾ ਕਰ ਲਿਆ ਸੀ। ਔਰ ਇਹ ਜਿਹੜੀ ਖਾਲਸਾ ਫੌਜ ਦੀ ਜਿਹੜੀ ਜਿੱਤ ਸੀ, ਇਹ ਪੰਜਾਬ ਦੀ ਜਿਹੜੀ ਰਾਜਧਾਨੀ ਦੇ ਉੱਪਰ ਪਹਿਲੀ ਰਣਨੀਤਿਕ ਜਿਹੜੀ ਜਿੱਤ ਸੀ, ਇਹ ਬਹੁਤ ਜ਼ਿਆਦਾ ਮਹੱਤਵਪੂਰਨ ਸੀ। ਇਸ ਤੋਂ ਬਾਅਦ ਸਿੱਖਾਂ ਨੇ ਜੰਡਿਆਲਾ ਤੇ ਨਿਰੰਜਨੀਆ ਜਿਹੜੀ ਸੰਪਰਦਾਇ ਸੀ, ਆਪਾਂ ਇਤਿਹਾਸ ਦੇ ਵਿੱਚ ਪੜ੍ਹਿਆ ਕਿ ਇਹਨਾਂ ਨੇ ਮੁਗਲਾਂ ਤੇ ਜਿਹੜੇ ਉਸ ਵੇਲੇ ਸ਼ਾਸਕ ਰਹੇ ਨੇ ਫੌਜਾਂ ਦੇ ਪੰਜਾਬ ਦੇ, ਉਹਨਾਂ ਦੇ ਨਾਲ ਮਿਲ ਕੇ ਜਿਹੜਾ ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ ਇਹਨਾਂ ਸੰਪਰਦਾਵਾਂ ਨੇ। ਤਾਂ ਇਹਨਾਂ ਨੇ ਜਿਹੜੀ ਕੱਟੜ ਦੁਸ਼ਮਣੀ ਸਿੱਖਾਂ ਦੇ ਨਾਲ ਨਿਭਾਈ ਸੀ, ਤਾਂ ਫਿਰ ਸਿੰਘਾਂ ਨੇ ਉਹਨਾਂ ਨੂੰ ਉਹਨਾਂ ਦੀ ਕੀਤੀ ਦਾ ਫਲ ਵੀ ਭੁਗਤਾਇਆ। ਬਹੁਤ ਸਾਰੇ ਜਿਹੜੇ ਉਸ ਵੇਲੇ ਇਸ ਤਰ੍ਹਾਂ ਦੇ ਸੂਹੀਏ ਜਿਹੜੇ ਸਰਕਾਰ ਦੇ ਨਾਲ ਮਿਲ ਕੇ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਸਨ, ਉਹਨਾਂ ਨੂੰ ਮੌਤ ਦੇ ਜਿਹੜਾ ਘਾਟ ਉਤਾਰਿਆ। ਤਾਂ ਅਕਿਲ ਦਾਸ ਜਿਹੜਾ ਉਸ ਵੇਲੇ ਇਸ ਸੰਪਰਦਾਇ ਦੇ ਵਿੱਚ ਉਹਨਾਂ ਦਾ ਮੁਖੀ ਸੀ, ਉਸ ਨੇ ਜਦੋਂ ਇਸ ਸੰਬੰਧੀ ਪਤਾ ਲੱਗਿਆ ਕਿ ਸਿੰਘ ਇਸ ਤਰੀਕੇ ਦੀ ਕਾਰਵਾਈ ਕਰ ਰਹੇ ਹਨ ਕਿ ਜਿਹੜੇ ਉਹਨਾਂ ਨੇ, ਜਿਨ੍ਹਾਂ ਨੇ ਵੀ ਸੂਹਾਂ ਦੇ ਦੇ ਕੇ ਸਿੱਖਾਂ ਨੂੰ ਫੜਵਾਇਆ ਸੀ ਜਾਂ ਕਤਲ ਕਰਵਾਇਆ ਸੀ, ਤਾਂ ਉਹ ਫਟਾਫਟ ਉਸਨੇ ਅਬਦਾਲੀ ਤੱਕ ਪਹੁੰਚ ਕੀਤੀ ਤੇ ਉਹਨੂੰ ਮਦਦ ਦੀ ਜਿਹੜੀ ਸੀ ਉਹ ਅਪੀਲ ਕੀਤੀ। ਅਹਿਮਦ ਸ਼ਾਹ ਅਬਦਾਲੀ ਪੰਜਾਬ ਵਿੱਚ ਸਿੱਖਾਂ ਦੀ ਵੱਧਦੀ ਹੋਈ ਸ਼ਕਤੀ ਨੂੰ ਕਦੇ ਵੀ ਸਹਿਣ ਨਹੀਂ ਕਰ ਸਕਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜੇ ਇੱਕ ਵਾਰ ਇਹ ਕਾਬਜ਼ ਹੁੰਦੇ ਹੈ ਤਾਂ ਦੁਬਾਰਾ ਫਿਰ ਮੈਨੂੰ ਬਹੁਤ ਵੱਡੀ ਜਿਹੜੀ ਫੌਜ ਹੈ ਲੈ ਕੇ ਜਾਣਾ ਪਏਗਾ ਤਾਂ ਕਿ ਜਿਹੜੇ ਉੱਥੇ ਪਹਿਲਾਂ ਉਹਦੇ ਵੱਲੋਂ ਜਿੰਨੇ ਵੀ ਗਵਰਨਰ ਵਾਰ-ਵਾਰ ਇੱਥੇ ਲਗਾਏ ਗਏ ਸੀ, ਸਿੱਖ ਉਹਨਾਂ ਨੂੰ ਬੜੀ ਜਲਦੀ ਨਾਲ ਹਰਾ ਕੇ ਲਾਹੌਰ ਦੇ ਉੱਪਰ ਜਿਹੜਾ ਸੀ ਉਹ ਕਬਜ਼ਾ ਕਰ ਲੈਂਦੇ ਸੀ, ਜਾਂ ਉਹ ਜਿਹੜੇ ਲਾਹੌਰ ਦੇ ਸੂਬੇਦਾਰ ਹੁੰਦੇ ਸਨ, ਉਹ ਸਿੱਖਾਂ ਦੀ ਜਿਹੜੀ ਸ਼ਕਤੀ ਹੈ ਉਸ ਨੂੰ ਕੁਚਲਣ ਦੇ ਵਿੱਚ ਅਸਮਰੱਥ ਰਹਿੰਦੇ ਸਨ। ਸਿੰਘ ਨੇੜੇ ਦੇ ਇਲਾਕਿਆਂ ਦੇ ਵਿੱਚ ਆਪਣੀ ਜਿਹੜੀ ਸ਼ਕਤੀ ਨੂੰ ਸੰਗਠਿਤ ਕਰਕੇ ਜਿਹੜੀ ਉਸ ਵੇਲੇ ਦੀ ਸਰਕਾਰ ਸੀ ਉਹਦੇ ਨਾਲ ਟਾਕਰਾ ਕਰਦੇ ਰਹਿੰਦੇ ਸਨ। ਤਾਂ ਉਸ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਉਹ ਬੜੀ ਭਾਰੀ ਫੌਜ ਲੈ ਕੇ ਕਾਬਲ ਤੋਂ ਉਸਨੇ ਪੰਜਾਬ ਵੱਲ ਨੂੰ ਜਿਹੜਾ ਸੀ ਉਹ ਕੂਚ ਕਰ ਦਿੱਤਾ ਸੀ। ਅਹਿਮਦ ਸ਼ਾਹ ਅਬਦਾਲੀ ਬਿਨਾਂ ਕਿਸੇ ਔਕੜ ਤੋਂ, ਜਾਂ ਕਹਿ ਸਕਦੇ ਹਾਂ ਕਿ ਬਿਨਾਂ ਕਿਸੇ ਖਾਸ ਵਿਰੋਧ ਤੋਂ, ਉਸਨੇ ਲਾਹੌਰ 'ਤੇ ਦੁਬਾਰਾ ਫਿਰ ਕਬਜ਼ਾ ਕਰ ਲਿਆ ਸੀ, ਕਿਉਂਕਿ ਸਿੰਘਾਂ ਦੀ ਜਿਹੜੀ ਗਿਣਤੀ ਆ ਉਸ ਵੇਲੇ ਬਹੁਤ ਘੱਟ ਹੀ ਸੀ। ਇਸ ਤੋਂ ਬਾਅਦ ਕੀ ਹੋਇਆ ਕਿ ਉਹ ਜੰਡਿਆਲਾ ਵੱਲ ਵਧਿਆ। ਇੱਥੇ ਪਹੁੰਚਣ 'ਤੇ ਉਸਨੂੰ ਇਹ ਖਬਰ ਮਿਲੀ ਕਿ ਸਿੱਖ ਉੱਥੋਂ ਜਾ ਚੁੱਕੇ ਹਨ। ਤਾਂ ਇਸ ਸਮੇਂ ਉਹ ਮਲੇਰਕੋਟਲਾ ਦੇ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਕੂਪ ਲਿਖਿਆ ਹੋਇਆ ਹੈ, ਉੱਥੇ ਇਕੱਠੇ ਹੋਏ ਹਨ। ਇਸ ਲਈ ਉਹ ਬੜੀ ਤੇਜ਼ੀ ਨਾਲ ਜਿਹੜਾ ਸੀ ਅਹਿਮਦ ਸ਼ਾਹ ਅਬਦਾਲੀ ਮਲੇਰਕੋਟਲਾ ਵੱਲ ਵਧਿਆ। ਉਸਨੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਵੀ ਆਪਣੀਆਂ ਫੌਜਾਂ ਦੇ ਸਮੇਤ ਜਿਹੜਾ ਸੀ ਉਹ ਕੂਪ ਦੇ ਵਿੱਚ ਪਹੁੰਚਣ ਦਾ ਜਿਹੜਾ ਸੀ ਉਹ ਹੁਕਮ ਦਿੱਤਾ। ਇਹ ਸਾਂਝੀ ਫੌਜ ਨੇ, ਅਹਿਮਦ ਸ਼ਾਹ ਅਬਦਾਲੀ ਦੀ ਫੌਜ ਤੇ ਜਿਹੜਾ ਸਰਹੰਦ ਦਾ ਸੂਬੇਦਾਰ ਸੀ ਜੈਨ ਖਾਨ, ਉਹਦੀਆਂ ਫੌਜਾਂ ਨੇ ਮਿਲ ਕੇ 1762 ਜਿਹੜਾ ਈਸਵੀ ਹੈ, ਉੱਥੇ ਪਿੰਡ ਕੂਪ ਦੇ ਵਿੱਚ ਸਿੱਖਾਂ 'ਤੇ ਜਿਹੜਾ ਅਚਾਨਕ ਹਮਲਾ ਕਰ ਦਿੱਤਾ। ਸਿੱਖ ਉਸ ਸਮੇਂ ਆਪਣੇ ਪਰਿਵਾਰਾਂ ਨੂੰ ਕਿਸੇ ਸੁਰੱਖਿਅਤ ਜਿਹੜੀਆਂ ਥਾਵਾਂ 'ਤੇ ਉਹ ਲੈ ਕੇ ਜਾ ਰਹੇ ਸਨ, ਕਿਉਂਕਿ ਸਿੱਖਾਂ ਨੂੰ ਵੀ ਪਤਾ ਇਸ ਗੱਲ ਦਾ ਲੱਗ ਚੁੱਕਿਆ ਸੀ ਕਿ ਜਿਹੜਾ ਅਹਿਮਦ ਸ਼ਾਹ ਅਬਦਾਲੀ ਹੈ ਉਹ ਪੰਜਾਬ ਦੇ ਲਈ ਜਿਹੜੀ ਫੌਜ ਲੈ ਕੇ ਚੱਲ ਪਿਆ ਉੱਥੋਂ, ਔਰ ਉਹ ਇਸੇ ਕਰਕੇ ਹੀ ਆ ਰਿਹਾ ਕਿ ਸਿੱਖ ਜਿਹੜੀ ਸ਼ਕਤੀ ਹੈ ਉਸ ਨੂੰ ਕੁਚਲ ਦਿੱਤਾ ਜਾਵੇ। ਇਸ ਕਰਕੇ ਜਿਹੜਾ ਛੋਟਾ ਘੱਲੂਘਾਰਾ ਇਸ ਤੋਂ ਪਹਿਲਾਂ ਹੋ ਚੁੱਕਿਆ ਸੀ, ਉਹਦੇ ਵਿੱਚ ਸਿੱਖਾਂ ਦੇ ਪਰਿਵਾਰਾਂ ਦਾ ਜਿਹੜਾ ਸੀ ਉਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਇਸ ਕਰਕੇ ਸਿੱਖਾਂ ਨੇ ਪਹਿਲਾਂ ਇੱਥੇ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਥਾਵਾਂ 'ਤੇ ਭੇਜਣ ਦਾ ਜਿਹੜਾ ਸੀਗਾ ਉਹ ਨਿਰਣਾ ਲਿਆ। ਪਰ ਉਹਦੇ ਅਚਾਨਕ ਹਮਲੇ ਦੇ ਨਾਲ ਸਿੱਖ ਉਸ ਸਮੇਂ ਆਪਣੇ ਪਰਿਵਾਰਾਂ ਨੂੰ ਜਦੋਂ ਸੁਰੱਖਿਅਤ ਥਾਵਾਂ ਵੱਲ ਲਿਜਾ ਰਹੇ ਸਨ, ਤਾਂ ਉਸ ਸਮੇਂ ਜਿਹੜੀ ਸ਼ਸਤਰ, ਜਿਹੜਾ ਫੌਜਾਂ ਦਾ ਟਾਕਰਾ ਕਰਨ ਲਈ ਸ਼ਸਤਰ ਤੇ ਜਿਹੜੀ ਭੋਜਨ ਸਮੱਗਰੀ ਸੀ, ਉਹ ਉੱਥੋਂ ਕੁਝ ਦੂਰੀ 'ਤੇ ਜਿਹੜੀ ਸੀ ਉਹ ਪਈ ਹੋਈ ਸੀ ਪਿੰਡ ਗਰਮਾ ਨਾਮ ਦੇ ਸਥਾਨ ਦੇ ਉੱਪਰ। ਸਿੱਖਾਂ ਨੇ ਆਪਣੀਆਂ ਇਸਤਰੀਆਂ ਅਤੇ ਬੱਚਿਆਂ ਨੂੰ ਚੌਹਾਂ ਪਾਸਿਆਂ ਤੋਂ ਜਿਹੜਾ ਰੱਖਿਆ ਘੇਰਾ ਪਾ ਕੇ ਦੁਸ਼ਮਣ ਦੇ ਨਾਲ ਜਿਹੜਾ ਸੀ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਜਿਹੜੇ ਹਥਿਆਰ ਉਹ ਅਜੇ ਉਹਨਾਂ ਦੇ ਕੋਲ ਬਹੁਤ ਘੱਟ ਸਨ। ਇਹ ਅਚਾਨਕ ਹਮਲੇ ਦੇ ਨਾਲ ਉਹ ਉੱਥੋਂ ਹਥਿਆਰ ਜਿਹੜੇ ਸੀ ਅਜੇ ਸਿੱਖ ਜ਼ਿਆਦਾ ਆਪਣੇ ਕੋਲ ਨਹੀਂ ਲਿਆ ਪਾਏ ਸਨ, ਪਰ ਸਿੱਖਾਂ ਦੇ ਕੋਲ ਜਿਹੜੇ ਸ਼ਸਤਰਾਂ ਦੀ ਘਾਟ ਹੋਣ ਦੇ ਕਾਰਨ ਉਹ ਜ਼ਿਆਦਾ ਉੱਥੇ ਮੁਕਾਬਲਾ ਨਹੀਂ ਕਰ ਪਾਏ। ਇਸ ਲੜਾਈ ਵਿੱਚ ਸਿੱਖਾਂ ਦਾ ਫਿਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ, ਜਿਵੇਂ ਛੋਟੇ ਘੱਲੂਘਾਰੇ ਦੇ ਵਿੱਚ ਹੋਇਆ ਸੀ, ਕਿਉਂਕਿ ਅਜੇ ਪਰਿਵਾਰਾਂ ਨੂੰ ਸੁਰੱਖਿਅਤ ਥਾਂ 'ਤੇ ਨਹੀਂ ਪਹੁੰਚਾਇਆ ਗਿਆ ਸੀ। ਇਸ ਵੱਡੇ ਘੱਲੂਘਾਰੇ ਦੇ ਵਿੱਚ 25,000 ਤੋਂ ਲੈ ਕੇ 30,000 ਦੇ ਆਸ-ਪਾਸ ਜਿਹੜੇ ਸੀ ਉਹ ਸਿੱਖ ਇਸਤਰੀਆਂ, ਬੱਚੇ, ਬਜ਼ੁਰਗ ਇਹਦੇ ਵਿੱਚ ਜਿਹੜੇ ਸ਼ਹੀਦ ਹੋ ਗਏ ਸਨ। ਇਸ ਕਰਕੇ ਇਸ ਜਿਹੜਾ ਜੰਗ ਹੈ ਜਾਂ ਇਹਦੇ ਵਿੱਚ ਜਿਹੜੀ ਬਹੁਤ ਭਾਰੀ ਨੁਕਸਾਨ ਹੋਇਆ, ਜਿਸ ਨੂੰ ਵੱਡਾ ਘੱਲੂਘਾਰਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਇਤਿਹਾਸ ਦੇ ਵਿੱਚ। ਘੱਲੂਘਾਰੇ ਤੋਂ ਬਾਅਦ ਅਬਦਾਲੀ ਕੁਛ ਟਾਈਮ ਜਿਹੜਾ ਸੀ ਉਹ ਫਿਰ ਇੱਥੇ ਪੰਜਾਬ ਹੀ ਰਿਹਾ। ਉਹ ਅੰਮ੍ਰਿਤਸਰ ਪਹੁੰਚ ਕੇ ਉਸਨੇ ਹਰਿਮੰਦਰ ਸਾਹਿਬ ਦਾ ਜਿਹੜਾ ਇਮਾਰਤ ਸੀ ਉਸ ਨੂੰ ਢਹਿ ਢੇਰੀ ਕੀਤਾ ਔਰ ਪਵਿੱਤਰ ਸਰੋਵਰ ਨੂੰ, ਜੋ ਉਸਨੇ ਸਿੱਖ ਸ਼ਹੀਦ ਕੀਤੇ ਸਨ, ਉਸ ਦੀਆਂ ਖੋਪੜੀਆਂ, ਉਹਨਾਂ ਦੀਆਂ ਖੋਪੜੀਆਂ ਅਤੇ ਹੋਰ ਜਿਹੜਾ ਮਲਬਾ ਸੀ ਉਹਦੇ ਨਾਲ ਜਿਹੜਾ ਸਰੋਵਰ ਸੀ ਉਸ ਨੂੰ ਭਰਵਾ ਦਿੱਤਾ। ਇਸ ਤੋਂ ਬਾਅਦ ਬੇਸ਼ੱਕ ਅਬਦਾਲੀ ਸਿੱਖਾਂ ਨੂੰ ਦਬਾਉਣ ਦੇ ਲਈ ਜਾਂ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਲਾਹੌਰ ਟਿਕਿਆ ਰਿਹਾ, ਪਰ ਉਹ ਅਜਿਹਾ ਕਰ ਨਹੀਂ ਸਕਿਆ, ਕਿਉਂਕਿ ਅਕਤੂਬਰ 1762 ਈਸਵੀ ਦੇ ਵਿੱਚ ਜਿਹੜੀ ਦੀਵਾਲੀ ਆਈ ਸੀ, ਕਿਉਂਕਿ ਉਸ ਵੇਲੇ ਦੋ ਇਕੱਠ ਜਿਹੜੇ ਹੁੰਦੇ ਸਨ ਦਰਬਾਰ ਸਾਹਿਬ ਦੇ ਵਿੱਚ, ਹਰਿਮੰਦਰ ਸਾਹਿਬ, ਇੱਕ ਵਿਸਾਖੀ ਨੂੰ ਔਰ ਇੱਕ ਦੀਵਾਲੀ ਨੂੰ। ਉਹ ਜਿਹੜੀ ਪਹਿਲੀ ਦੀਵਾਲੀ ਆਈ, ਉਸੇ ਦੀਵਾਲੀ ਦੇ ਉੱਪਰ ਹੀ ਲਗਭਗ 60,000 ਸਿੱਖ ਜਿਹੜੇ ਸਨ ਉਹ ਉੱਥੇ ਇਕੱਠੇ ਹੋਏ। ਤਾਂ ਇੰਨਾ ਭਾਰੀ ਇਕੱਠ ਦੇਖ ਕੇ ਜਿਹੜਾ ਅਬਦਾਲੀ ਸੀ ਉਹ ਹੈਰਾਨ ਹੋਇਆ ਸੀ ਕਿ ਮੈਂ ਇੰਨੀ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਿ ਸਿੱਖ ਕੌਮ ਦਾ ਜਿਹੜਾ ਖੁਰਾ ਖੋਜ ਮੈਂ ਮਿਟਾਉਣ ਦੇ ਲਈ ਇੰਨਾ ਕੁਝ ਕੀਤਾ, ਪਰ ਇਹ ਅਜੇ ਤੱਕ ਵੀ ਜਿਹੜੇ ਉਸੇ ਤਰੀਕੇ ਨਾਲ ਬਿਨਾਂ ਕਿਸੇ ਡਰ ਤੋਂ ਫਿਰ ਦੀਵਾਲੀ ਦੇ ਇਕੱਠ ਦੇ ਉੱਪਰ ਸਿੱਖ ਇਕੱਠੇ ਹੋਏ। ਉਸ ਵੇਲੇ ਜੋ ਸਿੱਖ ਕੌਮ ਦੇ ਜਰਨੈਲ ਸਨ ਉਹਨਾਂ ਨੇ ਫਿਰ ਬੜੀ ਜਿਹੜੀ ਆਪਣੀ ਦਲੇਰੀ ਦਾ ਜਿਹੜਾ ਸੀ ਉਹ ਸਬੂਤ ਦਿੱਤਾ, ਔਰ ਸਿੱਖ ਕੌਮ ਨੇ ਵੀ ਕਿ ਉਹ ਸਮੇਂ ਦੀ ਸਰਕਾਰ ਦੀ ਜਿਹੜੀ ਦਮਨਕਾਰੀ ਨੀਤੀ ਸੀ, ਉਸ ਤੋਂ ਡਰੇ ਨਹੀਂ, ਝੁਕੇ ਨਹੀਂ। ਜਿਵੇਂ ਹੀ ਇੱਕ ਦੀਵਾਲੀ ਆਈ ਤਾਂ ਉਹ ਫਿਰ ਹੁੰਮ ਹੁਮਾ ਕੇ ਉੱਥੇ ਜਿਹੜਾ ਸੀ ਹਰਿਮੰਦਰ ਸਾਹਿਬ ਇਕੱਠ ਦੇ ਵਿੱਚ ਪਹੁੰਚੇ। ਵੱਡੇ ਘੱਲੂਘਾਰੇ ਦੇ ਨਾਲ ਸਿੱਖ ਕੌਮ ਦਾ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਅਬਦਾਲੀ ਦੇ ਜਿਹੜੇ ਮਨਸੂਬੇ ਸਨ ਉਹ ਕਾਮਯਾਬ ਨਹੀਂ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।